ਤੁਹਾਡੀ ਇਹ ਜ਼ਬਰਦਸਤੀ ਨੂੰ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੂੰ ਵੀ ਸਜ਼ਾ ਦਿੱਤੀ ਹੈ ਔਰ ਇਹਨਾਂ ਨੂੰ ਵੀ ਸਜ਼ਾ ਦਿੱਤੀ ਹੈ ਪੰਜਾਬ ਦੇ ਲੋਕਾਂ ਨੂੰ। ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ, ਮੇਰੇ ਆਪਣੀ ਪਾਰਲੀਮੈਂਟ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ, ਆਹ ਸਾਰੇ ਲੀਡਰ ਵਰਕਰ ਜਿਹੜੇ ਸਾਰੇ ਨੇ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਔਰ ਛੋਟੇ ਸਾਹਿਬਜ਼ਾਦਿਆਂ ਦਾ ਆਸ਼ੀਰਵਾਦ, ਮਾਤਾ ਗੁਜਰ ਕੌਰ ਦਾ ਆਸ਼ੀਰਵਾਦ, ਉਹਨਾਂ ਦਾ ਤਾਂ ਅਸੀਂ ਦੇਣਾ ਹੀ ਨਹੀਂ ਦੇ ਸਕਦੇ, ਉਹਨਾਂ ਦਾ ਆਸ਼ੀਰਵਾਦ ਕਰਕੇ ਅਸੀਂ ਜਿੱਤੇ।
ਤੇਰਾਂ ਜ਼ੀਰੋ ਦਾ ਦਾਅਵਾ ਦੇ ਰਹੇ ਸੀਗੇ, ਤੇਰਾਂ ਜ਼ੀਰੋ ਹੁਣ ਤਿੰਨ ਜ਼ੀਰੋ ਕਹਿੰਦੇ ਤਿੰਨ ਰਹਿ ਗਏ।
ਉਹ ਹੁਣ ਕੀ ਕ- ਮੈਂ ਤੇ ਸ਼ੁਰੂ ਤੋਂ ਕਹਿੰਦਾ ਸੀ ਕਿ ਇਹਨਾਂ ਨੂੰ ਜ਼ੀਰੋ ਹੀ ਆਉਣੀ ਹੈਗੀ ਆ। ਚਲੋ ਇੱਕ ਦੋ ਸੀਟਾਂ ਆ ਗਈਆਂ, ਉਹ ਵੀ ਕਈ ਕੰਟਰਡਿਕਸ਼ਨ ਹੁੰਦੀ ਆ, ਉਹਦੇ 'ਚ ਆ ਗਈਆਂ। ਵੈਸੇ ਸਾਰਾ ਪੰਜਾਬ ਦਾ ਜਿਹੜਾ ਵੋਟਰ ਸੀ, ਪੰਜਾਬ ਦਾ ਆਦਮੀ ਸੀ, ਉਹ ਝਾੜੂ ਵਾਲਿਆਂ ਦੇ ਬਿਲਕੁਲ ਖਿਲਾਫ ਸੀ, ਬਿਲਕੁਲ ਖਿਲਾਫ ਸੀ, ਕਿਉਂਕਿ ਇਹ ਝੂਠੇ ਲੋਕ ਨੇ।
ਤੁਹਾਨੂੰ ਲੱਗਦਾ ਵੀ ਜਿਹੜਾ ਬਿਜਲੀ ਦਾ ਬਿੱਲ ਇਹਨਾਂ ਨੂੰ ਲੋਕਾਂ ਨੇ ਨਹੀਂ ਉਹਨੂੰ ਨਕਾਰ ਦਿੱਤਾ, ਇਹ ਬਿਜਲੀ ਦੇ ਬਿੱਲ ਤੇ ਮੋਹਰ ਲਵਾਉਣਾ ਚਾਹੁੰਦੇ ਸੀ ਵੀ ਤਿੰਨ ਸੌ ਯੂਨਿਟ ਫ੍ਰੀ ਆ।
ਨਹੀਂ ਨਹੀਂ, ਉਹ ਇਹ ਤੇ ਦੇਖੋ, ਇਹ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ। ਜਿਹੜੇ ਪੰਜਾਬ ਦੇ ਲੋਕ ਨੇ ਉਹ ਬੜੇ ਸਮਝਦਾਰ ਨੇ। ਇਹਨਾਂ ਨੂੰ ਲੱਗਦਾ ਸੀ ਕਿ ਉਹ ਜਿਹੜੀ ਬਾਈ ਵਾਲੀ ਹਵਾ ਵਾ ਉਹੀ ਚੱਲ ਜੂਗੀ। ਹੁਣ ਦੋ ਢਾਈ ਸਾਲ ਹੋ ਗਏ ਜੀ, ਕੰਮ ਕੋਈ ਕਰਦੇ ਨਹੀਂ ਆ। ਗੱਪਾਂ ਜਿੰਨੀਆਂ ਮਰਜ਼ੀ ਸੁਣ ਲਓ, ਜੋ ਮਰਜ਼ੀ ਇਹਨਾਂ ਤੋਂ ਕਹਾ ਲਓ, ਵਿਧਾਨ ਸਭਾ 'ਚ ਬਾਹਰ ਜੋ ਮਰਜ਼ੀ ਕਹਾਈ ਜਾਓ। ਹੁਣ ਇਹ ਬੈਠ ਕੇ ਸੋਚਣਗੇ ਕਿ ਯਾਰ ਇਹ ਕੀ ਹੋ ਗਿਆ, ਇਹ ਤਾਂ ਅਸੀਂ ਕਿਸੇ ਤੋਂ ਨਹੀਂ ਬਚੇ। ਵਿਧਾਨ ਸਭਾ ਦਾ ਤਾਂ ਅਜੇ ਬਹੁਤ ਦੂਰ ਆ, ਉਦੋਂ ਤੱਕ ਤਾਂ ਇਹਨਾਂ ਦਾ ਲੋਕਾਂ ਨੇ ਪਟਾਕਾ ਹੀ ਪਾ ਦੇਣਾ ਆ। ਲੋਕ ਸਭਾ 'ਚ ਹੀ ਦੋ ਸਾਲ ਬਾਅਦ ਹੀ ਪਟਾਕਾ ਪਾਤਾ, ਤੇ ਹੁਣ ਦੇਖੋ ਇਹਨਾਂ ਨੂੰ ਕੀ ਅਕਲ ਆਉਂਦੀ ਆ, ਕਿਉਂਕਿ ਇਹਦਾ ਪੋਸਟਰ ਲਾਉਂਦੇ ਆ ਨਾ, ਸੱਤਰ ਅੱਸੀ ਕਰੋੜ ਦਾ ਬਜਟ ਹੁੰਦਾ ਸੀ ਪੰਜਾਬ ਦਾ ਪਬਲਿਸਿਟੀ ਦਾ, ਇਹ ਸੱਤ ਅੱਠ ਸੌ ਕਰਕੇ ਬੈਠੇ ਆ। ਐਡਾ ਕਿਹੜਾ ਕੰਮ ਸੀ ਤੁਹਾਡਾ?
ਜਿੱਥੇ ਸਰ ਰਾਮ ਮੰਦਿਰ ਦੀ ਇਹ ਗੱਲ ਕਰਦੇ ਆ, ਰਾਮ ਦੇ ਨਾਂ ਤੇ ਜਿਹੜੀਆਂ ਵੋਟਾਂ ਨੇ ਉੱਥੋਂ ਇਹ ਸੀਟ ਹਾਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ? ਉੱਥੋਂ ਹਾਰ ਚੁੱਕੇ ਨੇ ਇਹ।
ਤੇ ਉਹ ਇਹਦਾ ਮਤਲਬ ਉੱਥੋਂ ਦੇ ਜਿਹੜੇ ਲੋਕ ਸੀ, ਉੱਥੋਂ ਦਾ ਜਿਹੜਾ ਵੋਟਰ ਆ, ਉਹ ਬੜਾ ਗੰਭੀਰ ਔਰ ਬੜਾ ਸੋਚਵੰਦ ਹੈਗਾ। ਉਹ ਕਿਸੇ ਮੁੱਦਿਆਂ 'ਤੇ ਵੋਟ ਪਾਉਣਾ ਚਾਹੁੰਦਾ ਸੀ, ਉਹ ਇਸ ਤਰ੍ਹਾਂ ਦੇ ਮੁੱਦਿਆਂ 'ਤੇ ਵੋਟ ਨਹੀਂ ਪਾਉਣਾ ਚਾਹੁੰਦਾ ਸੀ।
ਤੁਹਾਨੂੰ ਲੱਗਦਾ ਆਪਣੇ ਕਿਸੇ ਤਰੀਕੇ ਨਾਲ ਥੋੜ੍ਹੀ ਜਿਹੀ ਹਲੇ ਦੋ ਸੌ ਤੇਤੀ ਦੇ ਉੱਤੇ ਆ, ਇਹ ਦੋ ਸੌ ਬਹੱਤਰ ਦਾ ਅੰਕੜਾ ਕਾਂਗਰਸ ਪਾਰਟੀ ਦੇ ਗਠਬੰਧਨ ਪਾਰ ਕਰ ਲਏ?
ਉਹ ਲੱਗੇ ਹੋਏ ਆ, ਦੇਖੋ ਸਾਡੇ ਸੀਨੀਅਰ ਲੀਡਰ ਲੱਗੇ ਹੋਏ ਆ ਅਲਾਇੰਸ ਪਾਰਟਨਰ ਵਧਾਉਣ ਲਈ, ਜਾਂ ਲੋਕਾਂ ਨਾਲ ਗੱਲ ਚੱਲ ਰਹੀ ਆ। ਕੱਲ੍ਹ ਤੱਕ ਕੋਈ ਪਿਕਚਰ ਕਲੀਅਰ ਹੋਊ।
ਤੁਸੀਂ ਜਿੱਤ ਕੇ ਆਪਣਾ ਪਹਿਲਾਂ ਤੁਹਾਡਾ ਮੇਨ, ਤੁਸੀਂ ਕਹਿੰਦੇ ਬੜੇ ਕੰਮ ਕਰਨ ਵਾਲੇ ਫਤਿਹਗੜ੍ਹ ਸਾਹਿਬ ਦੇ, ਕੀ ਸੋਚਦੇ ਹੋ?
ਨਹੀਂ ਦੇਖੋ, ਇੱਕ ਤਾਂ ਮੇਰੀ ਪੁਰਾਣੀ ਲਿਸਟ ਬਹੁਤ ਪੈਂਡਿੰਗ ਆ, ਦੂਸਰਾ ਹੁਣ ਮੈਂ ਆਹ ਆਹ ਲੀਡਰਾਂ ਸਾਰਿਆਂ ਨਾਲ ਹੁਣ ਦੁਬਾਰਾ ਗੱਲ ਕਰੂੰਗਾ ਨਾ, ਕਿਉਂਕਿ ਦੇਖੋ ਨਾ ਪੰਜ ਸਾਲ ਗੁਜ਼ਰ ਗਏ ਆ, ਤੇ ਇਹਨਾਂ ਸਾਰਿਆਂ ਨਾਲ ਗੱਲ ਕਰਾਂਗੇ, ਵਰਕਰਾਂ ਨਾਲ ਗੱਲ ਕਰਾਂਗੇ ਕਿ ਭਾਈ ਤੁਹਾਡੀ ਹੁਣ ਕੀ ਪ੍ਰਾਇਓਰਟੀ ਆ, ਕੀ ਚਾਹੁੰਦੇ ਹੋ, ਉਹ ਸਾਰਾ ਫਿਰ ਮਿਕਸ ਕਰਕੇ ਫਿਰ ਅੱਗੇ ਵਧਾਂਗੇ।
ਠੀਕ ਹੈ ਸਰ, okay, thank you sir.
ਜੀ ਧੰਨਵਾਦ।